ਕਰ ਕਰਨੀ ਕਸ ਪਾਈਐ, ਪਾਠੀ ਪਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਐ।
ਕਹਿੰਦੇ ਜੀ ਜਿਹੜੀ ਅੰਦਰ ਸ਼ਰਾਬ ਬੰਦੇ ਦੇ ਹੁੰਦੀ ਹੈ, ਨਸ਼ਾ ਜਿਹਾ ਚੜਿਆ ਰਹਿੰਦਾ, ਲੋਰ ਜਿਹਾ ਚੜਿਆ ਰਹਿੰਦਾ, ਇਹਦੇ ਲਈ ਕੀ ਕਰਨਾ ਚਾਹੀਦਾ? ਗੁਰੂ ਸਾਹਿਬ ਕਹਿੰਦੇ ਐ ਗੁੜ ਬਣਾ ਗਿਆਨ ਨੂੰ। ਜਿਹੜਾ ਗਿਆਨ ਲੈਣਾ ਗੁੜ ਹੈ, ਗੁੜ ਤਿਆਰ ਹੋ ਗਿਆ। ਪਹਿਲਾਂ ਗੁੜ ਚਾਹੀਦਾ ਸਭ ਤੋਂ ਪਹਿਲਾਂ। ਜੇ ਸ਼ਰਾਬ ਬੰਦੇ ਕੱਢਦੇ ਐ, ਸਭ ਤੋਂ ਪਹਿਲੇ ਨੰਬਰ ਤੇ ਤੇ ਗੁੜ ਚਾਹੀਦਾ। ਤੇ ਮਹਾਰਾਜ ਜਿਹੜੀ ਅੰਦਰ ਬੰਦੇ ਦੇ ਮਨ ਨੇ ਸ਼ਰਾਬ ਪੀਣੀ, ਇੱਕ ਤੇ ਨਾ ਇੱਕ ਤੇ ਪੈਗ ਏਦਾਂ ਬੰਦੇ ਨੂੰ ਮੂੰਹ ਰਾਹੀਂ ਜੀਭ ਰਾਹੀਂ ਲਾਣਾ ਪੈਂਦਾ, ਏਦਾਂ ਪੀਂਦਾ। ਇੱਕ ਮਨ ਪੀਂਦਾ, ਤਨ ਨਹੀਂ ਪੀਂਦਾ, ਮਨ ਪੀਂਦਾ। ਇਹ ਸ਼ਰਾਬ ਅੰਦਰ ਨੂੰ ਜਾਣਾ, ਇਹਨੇ ਸਾੜਦੀ ਜਾਣਾ, ਸਾੜਦੀ। ਮੈਂ ਆਪਣੇ ਪਿਤਾ ਹੋਣਾਂ ਨੂੰ ਵੇਖਿਆ, ਉਹ ਕਹਿੰਦੇ ਵੇਖਦੇ ਵੀ ਇਹ ਵਧੀਆ ਸ਼ਰਾਬ ਹੈ ਘਟੀਆ, ਕਿਵੇਂ ਵੇਖਦੇ ਹੁੰਦੇ ਸੀ? ਉਹ ਆਪਣੀ ਉਂਗਲ ਤੇ ਪਾ ਕੇ ਉਹ ਤੇ ਅੱਗ ਲਾ ਕੇ ਦੇਖਦੇ ਹੁੰਦੇ ਸੀ। ਉਂਗਲ ਤੇ ਪਾ ਕੇ ਉਹਨੂੰ ਅੱਗ ਲਾ ਦਿੰਦੇ ਸੀ, ਉਹ ਉਂਗਲ ਨੂੰ ਅੱਗ ਲੱਗ ਜਾਂਦੀ ਹੁੰਦੀ ਸੀ। ਇਹ ਕਹਿੰਦੇ ਵਧੀਆ ਹੈ। ਤੇ ਜਿਹੜੀ ਅੱਗ ਪੈਟਰੋਲ ਵਾਂਗੂ ਅੱਗ ਫੜਦੀ ਹੋਵੇ ਸ਼ਰਾਬ, ਜਦੋਂ ਬੰਦੇ ਦੇ ਅੰਦਰ ਜਾਂਦੀ ਹੈ ਤੇ ਸਾੜਦੀ ਤੇ ਜਾਂਦੀ ਹੈ। ਤੇ ਜਿਹੜੀ ਇਹ ਗੁਰੂ ਨਾਨਕ ਸਾਹਿਬ ਦੱਸਦੇ ਆ, ਇਹ ਠਾਰਦੀ ਜਾਂਦੀ ਹੈ, ਇਹ ਸ਼ਾਂਤ ਕਰਦੀ ਜਾਂਦੀ ਹੈ। ਇਹ ਐਸਾ ਨਸ਼ਾ ਜਿਹੜਾ ਕਦੇ ਲਹਿੰਦਾ ਹੀ ਨਹੀਂ। ਤੇ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਸਭ ਤੋਂ ਪਹਿਲਾਂ ਚਾਹੀਦਾ ਗੁੜ। ਤੇ ਗੁੜ ਕਾਹਦਾ? ਧਿਆਨ ਨਾਲ ਸੁਣੋ, ਗੁੜ ਕਰ ਗਿਆਨ। ਜਿਹੜਾ ਆਪਾਂ ਗਿਆਨ ਲੈਨੇ ਆ, ਅਕਲ ਲੈਨੇ ਆ, ਇਹਨੂੰ ਬਣਾਓ ਗੁੜ। ਜਿਹੜਾ ਆਪਾਂ ਗੁਰਬਾਣੀ ਪੜ੍ਹਨੀ ਹੈ ਨਾ, ਇਹਦੇ ਅਰਥ ਪੜ੍ਹਨੇ ਨੇ, ਸਮਝਣੇ ਨੇ, ਸਮਝ ਲਓ ਗੁੜ ਤਿਆਰ ਹੋ ਗਿਆ ਸਾਡੇ ਅੰਦਰ। ਗੁੜ ਕਰ ਗਿਆਨ। ਤੇ ਇਹਨਾਂ ਬਚਨਾਂ ਵਿੱਚ ਧਿਆਨ ਪੱਕਾ ਰੱਖੀ ਜੋ ਗੁਰੂ ਸਾਹਿਬ ਨੇ ਬਚਨ ਕੀਤੇ ਨੇ। ਧਿਆਨ ਕਰ ਧਾਵੈ, ਵਿੱਚ ਉਹਦੇ ਮਹੂਏ ਦੇ ਫੁੱਲ ਪਾਉਂਦੇ ਹੁੰਦੇ ਸੀ। ਫਿਰ ਜੋ ਗੁਰੂ ਸਾਹਿਬ ਕਹਿੰਦੇ ਆ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ। ਜਦੋਂ ਤੂੰ ਪ੍ਰੈਕਟੀਕਲ ਕਰੇਗਾ, ਜ਼ਿੰਦਗੀ ਵਿੱਚ ਕਮਾਏਗਾ, ਕਰ ਕਰਨੀ ਕਸ ਪਾਈਐ। ਸੱਕ ਪਾਉਂਦੇ ਹੁੰਦੇ ਸੀ ਕਿੱਕਰ ਦਾ ਵਿੱਚ ਉਹਦੇ। ਗੁਰੂ ਨਾਨਕ ਸਾਹਿਬ ਕਹਿੰਦੇ ਆ ਸੱਕ ਪਾਈਦਾ ਕਰਨੀ ਦਾ, ਜੋ ਸੁਣੀਏ ਉਹਨੂੰ ਜ਼ਿੰਦਗੀ 'ਚ ਲਾਗੂ ਕਰੀਦਾ। ਜਿਹੜਾ ਗਿਆਨ ਆਪਾਂ ਸੁਣਦੇ ਆ ਆਪਣੀ ਜ਼ਿੰਦਗੀ 'ਚ ਲਾਗੂ ਕਰੀਦਾ। ਸੱਕ ਪੈ ਗਿਆ, ਕਰ ਕਰਨੀ ਕਸ ਪਾਈਐ, ਉਹ ਸੱਕ ਪੈ ਗਿਆ। ਫਿਰ ਮਹਾਰਾਜ ਭੱਠੀ ਕਾਹਦੀ ਬਣਾਈਏ? ਕਹਿੰਦੇ ਆਹ ਸਰੀਰ ਨੂੰ ਬਣਾ ਭੱਠੀ।
ਉਹਦੇ ਲਈ ਤੇ ਭੱਠੀ ਕੋਈ ਮਿੱਟੀ ਦੀ ਬਣਾ ਲੈਂਦਾ, ਕੋਈ ਕਿਸੇ ਤਰ੍ਹਾਂ ਦੀ ਭੱਠੀ ਬਣਾ ਲੈਂਦਾ। ਪਾਠੀ ਭਵਨ, ਆ ਸਰੀਰ ਨੂੰ ਬਣਾ ਭੱਠੀ, ਤੇ ਉਹ ਜਿਹੜਾ ਪੋਚਾ ਫੇਰਦੇ ਆ, ਗੁਰੂ ਨਾਨਕ ਸਾਹਿਬ ਕਹਿੰਦੇ ਐ ਪਾਠੀ ਭਵਨ ਪ੍ਰੇਮ ਕਾ ਪੋਚਾ। ਵੇਖੋ ਕੱਲੀ ਕੱਲੀ ਚੀਜ਼ ਦੱਸੀ ਹੈ ਨਾ ਵੀ ਪੋਚਾ ਵੀ, ਸੱਕ ਵੀ, ਗੁੜ ਵੀ, ਮਹੂਏ ਦੇ ਫੁੱਲ ਵੀ, ਭੱਠੀ ਵੀ, ਸਾਰੀਆਂ ਚੀਜ਼ਾਂ ਦੱਸੀਆਂ। ਪਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਐ। ਕਹਿੰਦੇ ਫੇਰ ਉਹ ਜਿਹੜਾ ਚੋਣ ਨਹੀਂ ਲੱਗ ਜਾਂਦੀ ਇੱਕ ਇੱਕ ਬੂੰਦ, ਕਹਿੰਦੇ ਫਿਰ ਤੇਰੇ ਅੰਦਰ ਚੋਣ ਲੱਗ ਜਾਂਦਾ। ਉਹ ਇੱਕ ਇੱਕ ਬੂੰਦ ਤੇਰੇ ਅੰਦਰ ਡਿੱਗਣੀ ਹੈ, ਤੂੰ ਆਨੰਦ ਚ ਹੋ ਜਾਣਾ। ਐਸਾ ਨਸ਼ਾ ਚੜਨਾ ਜਿਹੜਾ ਕਦੇ ਲਹਿਣਾ ਹੀ ਨਹੀਂ, ਹਰ ਵੇਲੇ ਚੜਿਆ ਰਹਿਣਾ। ਘੰਟੇ ਦੋ ਘੰਟੇ ਚਾਰ ਘੰਟੇ ਲਈ ਨਹੀਂ, ਸਦਾ ਹੀ ਮਸਤ ਰਹੇਗਾ। ਪਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਐ। ਫਿਰ ਆਹ ਪੰਕਤੀਆਂ ਨੇ, ਬਾਬਾ ਮਨ ਮਤਵਾਰੋ। ਇਹਦੇ ਨਾਲ ਸਰੀਰ ਨਹੀਂ ਡਿੱਗਣ ਲੱਗਦਾ। ਜਦੋਂ ਆਪਾਂ ਸ਼ਰਾਬ ਪੀਂਦੇ ਆ ਤੇ ਸਰੀਰ ਡਿੱਗਣ ਲੱਗ ਪੈਂਦਾ, ਐਂ ਡਿੱਗਦਾ। ਮਸਤ ਨਹੀਂ, ਮਸਤ ਸਰੀਰ ਹੁੰਦਾ ਹੈ, ਡਿੱਗਦਾ ਹੈ, ਪਰ ਇਹਦੇ ਨਾਲ ਮਨ ਹਿੱਲਣ ਲੱਗ ਜਾਂਦਾ, ਮਨ ਝੂਲਣ ਲੱਗ ਜਾਂਦਾ। ਸਰੀਰ ਨਹੀਂ ਝੂਲਦਾ, ਸਰੀਰ ਤੇ ਇਦਾਂ ਬੈਠਾ ਹੁੰਦਾ ਅੱਖਾਂ ਬੰਦ ਕਰਕੇ। ਸਰੀਰ ਇੱਕ ਥਾਂ ਤੇ ਟਿਕਿਆ ਹੁੰਦਾ, ਮਨ ਝੂਲਣ ਲੱਗ ਪੈਂਦਾ। ਬਾਬਾ ਮਨ ਮਤਵਾਰੋ, ਆ ਸੁਣੋ ਪੰਕਤੀਆਂ।
ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਸਹਿਜ ਰੰਗ ਰਚ ਰਹਿਆ। ਅਹਨਿਸ ਬਨੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ।
ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਸਹਿਜ ਰੰਗ ਰਚ ਰਹਿਆ। ਇੱਕ ਸਹਿਜ ਅਵਸਥਾ ਬਣ ਜਾਂਦੀ ਹੈ। ਅਹਨਸ ਬਨੀ ਪ੍ਰੇਮ ਲਿਵ ਲਾਗੀ, ਕਦੀ ਕਦੀ ਘੰਟੇ ਦੋ ਘੰਟੇ ਲਈ ਨਹੀਂ, ਦਿਨ ਰਾਤ ਹੀ ਅਹਨਸ ਬਨੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ। ਕਹਿੰਦੇ ਇੱਕ ਰਸ ਬਣਿਆ ਰਹਿੰਦਾ, ਅਨਾਹਦ ਸ਼ਬਦ ਜਿਹਨੂੰ ਕਹਿੰਦੇ ਐ ਕੇਂਦਰੀ ਧੁਨੀ। ਜਦੋਂ ਬੰਦੇ ਦੇ ਵਿਚਾਰ ਚੁੱਪ ਹੋ ਜਾਂਦੇ ਨੇ ਨਾ, ਫਿਰ ਇੱਕ ਸੈਂਟਰਲ ਸਾਊਂਡ ਹੈ, ਇੱਕ ਆਵਾਜ਼ ਹੈ ਜਿਹੜੀ ਬੰਦੇ ਨੂੰ ਅੰਦਰੋਂ ਹੀ ਸੁਣਨ ਲੱਗ ਜਾਂਦੀ ਹੈ। ਜਿਹੜੇ ਬੰਦੇ ਚੌਂਕੜਾ ਮਾਰ ਕੇ ਕਦੇ-ਕਦੇ ਇਕੱਲੇ ਬਹਿੰਦੇ ਐ, ਘੰਟਾ ਦੋ ਘੰਟੇ ਜੇ ਤੁਸੀਂ ਬਹਿੰਦੇ ਹੋ, ਤਨ ਨੂੰ ਇੱਕ ਥਾਂ ਤੇ ਟਿਕਾਓ, ਵਿਚਾਰਾਂ ਦੇ ਉੱਤੇ ਧਿਆਨ ਟਿਕਾਓ। ਵਿਚਾਰ ਜਦੋਂ ਫੁਰਨੇ ਆਉਣੇ, ਖਿਆਲ ਆਉਣੇ ਰੁਕ ਜਾਣ, ਫਿਰ ਇੱਕ ਕੇਂਦਰੀ ਧੁਨੀ ਹੈ ਜਿਹੜੀ ਸਾਊਂਡ ਹੈ, ਉਹ ਸੁਣਦੀ ਹੈ, ਜਿਹਨੂੰ ਅਨਹਦ ਵੀ ਕਹਿੰਦੇ ਆ, ਅਨਾਹਦ। ਉਹ ਆਵਾਜ਼ ਜਿਹੜੀ ਬਿਨਾਂ, ਜਿਵੇਂ ਹੁਣ ਵੇਖੋ, ਇੱਕ ਆਵਾਜ਼ ਹੈ ਜਿੱਦਾਂ ਦੋ ਚੀਜ਼ਾਂ ਟਕਰਾਉਣ ਨਾਲ ਬਣਦੀ ਹੈ, ਇੱਕ ਆਵਾਜ਼ ਹੈ ਜਿਹੜੀ ਟਕਰਾਉਣ ਨਾਲ ਨਹੀਂ ਬਣਦੀ, ਆਪੇ ਹੀ ਬਣਦੀ ਹੈ। ਇੱਥੇ ਜਿੰਨੀ ਵੀ ਸਾਊਂਡ ਹੈ, ਆਵਾਜ਼ ਹੈ, ਇਹ ਟਕਰਾਉਣ ਨਾਲ ਆਵਾਜ਼ ਬਣਦੀ ਹੈ। ਪਰ ਇੱਕ ਆਵਾਜ਼ ਉਹ ਹੈ ਜਿਹੜੀ ਆਪੇ ਹੀ ਬਣੀ ਹੈ ਬਿਨਾਂ ਟਕਰਾਉਣ ਤੋਂ। ਵੇਖੋ, ਮੈਂ ਬੋਲ ਰਿਹਾ ਨਾ, ਮੇਰੇ ਬੁੱਲ ਇੱਕ ਦੂਜੇ ਨਾਲ ਟਕਰਾ ਰਹੇ ਨੇ, ਜੀਭ ਟਕਰਾ ਰਹੀ ਹੈ, ਇਹ ਤਾਂ ਸਾਊਂਡ ਬਣਦੀ ਹੈ। ਆਪਾਂ ਜਦੋਂ ਬੋਲਦੇ ਹਾਂ ਆਵਾਜ਼ ਤਾਂ ਬਣਦੀ ਹੈ। ਆ ਢੋਲਕ ਵਾਲਾ ਹੱਥ ਤੇ ਢੋਲਕ ਦੇ ਉੱਤੇ ਹੱਥ ਮਾਰੇਗਾ ਤੇ ਟਕਰਾਉਣ ਨਾਲ ਆਵਾਜ਼ ਬਣੇਗੀ। ਉਹ ਆਵਾਜ਼ ਉਹ ਹੈ ਜਿਹੜੀ ਬਿਨਾਂ ਕਿਸੇ ਟਕਰਾਉਣ ਤੋਂ ਬਣਦੀ, ਕਿਸੇ ਚੀਜ਼ ਟਕਰਾਉਣ ਤੋਂ ਬਿਨਾਂ ਬਣਦੀ ਹੈ। ਐਸਾ ਰਸ ਫਿਰ ਆਪਣੇ ਅੰਦਰ ਗੁਰੂ ਸਾਹਿਬ ਕਹਿੰਦੇ ਬਣਿਆ ਰਹੇਗਾ। ਤੇ ਇਹ ਜੇ ਪੀ ਕੇ ਵੇਖੇ, ਐਸਾ ਨਸ਼ਾ ਜਿਹੜਾ ਕਦੇ ਲਹੇਗਾ ਨਹੀਂ। ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਸਹਿਜ ਰੰਗ ਰਚ ਰਹੇ। ਤੇਰੇ ਨਾਲ ਤੇਰਾ ਮਨ ਮਸਤ ਹੋ ਜਾਣਾ, ਐਸਾ ਨਸ਼ਾ ਚੜਨਾ ਹੈ ਜਿਹੜਾ ਕਦੇ ਲਹਿਣਾ ਹੀ ਨਹੀਂ। ਇਸੇ ਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਮਨ ਮਤਵਾਲਾ ਹੋ ਜਾਏ ਮਨ। ਬਾਬਾ ਜੋਗੀ ਆ, ਬਾਬਾ ਕਹਿੰਦੇ ਜੋਗੀ ਨੂੰ। ਜੋਗੀਆ ਤੂੰ ਸ਼ਰਾਬ ਦੂਜੀ ਪੀਣਾ, ਪਰ ਮੈਂ ਆ ਵੱਖਰੀ ਪੀਣਾ, ਮੇਰਾ ਮਨ ਮਸਤ ਹੋਇਆ ਸ਼ਰਾਬ ਪੀ ਕੇ। ਬਾਬਾ ਮਨ ਮਤਵਾਰੋ, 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 ਮਨ ਮਤਵਾਰੋ, ਬਾਬਾ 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 ਮਨ ਮਤਵਾਰੋ। ਨਾਮ ਰਸ ਪੀਵੈ, ਨਾਮ ਰਸ ਪੀਵੈ,
ਨਾਮ ਰਸ ਪੀਵੈ, ਨਾਮ ਰਸ ਪੀਵੈ, ਨਾਮ ਰਸ ਪੀਵੈ, ਨਾਮ ਰਸ ਪੀਵੈ,
ਨਾਮ ਰਸ ਪੀਵੈ, ਨਾਮ ਰਸ ਪੀਵੈ,
ਨਾਮ ਰਸ ਪੀਵੈ, ਨਾਮ ਰਸ ਪੀਵੈ, ਨਾਮ ਰਸ ਪੀਵੈ, ਨਾਮ ਰਸ ਪੀਵੈ,
ਜੀ ਨਾਮ ਰਸ ਪੀਵੈ, ਨਾਮ ਰਸ ਪੀਵੈ,
ਨਾਮ ਰਸ ਪੀਵੈ, ਨਾਮ ਰਸ ਪੀਵੈ, ਨਾਮ ਰਸ ਪੀਵੈ, ਨਾਮ ਰਸ ਪੀਵੈ,
ਹਾਂਜੀ ਨਾਮ ਰਸ ਪੀਵੈ, ਨਾਮ ਰਸ ਪੀਵੈ,
ਨਾਮ ਰਸ ਪੀਵੈ, ਨਾਮ ਰਸ ਪੀਵੈ, ਨਾਮ ਰਸ ਪੀਵੈ, ਨਾਮ ਰਸ ਪੀਵੈ।
ਬਾਬਾ ਮਨ ਮਤਵਾਰੋ, ਬਾਬਾ ਮਨ ਮਤਵਾਰੋ,
ਬਾਬਾ ਮਨ ਮਤਵਾਰੋ, ਬਾਬਾ ਮਨ ਮਤਵਾਰੋ, ਬਾਬਾ
ਜੀ ਮਨ ਮਤਵਾਰੋ,
ਬਾਬਾ ਮਨ ਮਤਵਾਰੋ।
ਮਨ ਮਸਤ ਹੋ ਜਾਂਦਾ ਹੈ। ਇਹਦੇ ਨਾਲ ਤਨ ਨਹੀਂ ਡੋਲਦਾ, ਮਨ ਕਾਇਮ ਹੋ ਜਾਂਦਾ ਹੈ, ਮਨ ਮਸਤ ਮਸਤ ਰਹਿੰਦਾ ਹੈ। ਜਦੋਂ ਇਹ ਪਿਆਲਾ ਪੀ ਲੈਂਦੇ ਆ ਨਾ, ਸਹਿਜ ਰੰਗ ਰਚ ਰਹਿਆ, ਅਹਨਿਸ ਬਨੀ ਪ੍ਰੇਮ ਲਵ ਲਿਵ ਲਾਗੀ, ਸ਼ਬਦ ਅਨਾਹਤ ਗਹਿਆ। ਫਿਰ ਅੱਗੇ ਕਹਿੰਦੇ ਨੇ ਪੂਰਾ ਸਾਚ ਪਿਆਲਾ, ਪੂਰਾ ਸਾਚ ਪਿਆਲਾ ਸਹਜੇ ਤਿਸ ਹੈ ਪਿਆਏ ਜਾ ਕੋ ਨਦਰ ਕਰੇ। ਇਹ ਸਾਰੇ ਨਹੀਂ ਪੀ ਸਕਦੇ। ਇਧਰ ਵਾਲੇ ਪਾਸੇ ਨੂੰ ਧਿਆਨ ਨਹੀਂ ਦੇਵੇਗਾ ਕੋਈ, ਉਹ ਦੂਜੀਆਂ ਹੀ ਸ਼ਰਾਬਾਂ ਪੀਣੀਆਂ। ਜਿਹੜਾ ਜਿਹੜਾ ਸਾਡਾ ਸਰੀਰ ਵੀ ਗਾਲਦੀਆਂ ਨੇ, ਸਾਡਾ ਅੰਦਰ ਵੀ ਹਿੱਲ ਜਾਂਦਾ ਹੈ, ਸਾਡੇ ਘਰ ਵਾਲੇ ਵੀ ਨਾਰਾਜ਼ ਹੁੰਦੇ ਐ, ਸਾਡੀਆਂ ਘਰ ਵਾਲੀਆਂ ਬੱਚੇ ਵੀ ਦੁਖੀ ਰਹਿੰਦੇ ਐ। ਅਸੀਂ ਗੁਰੂ ਨਾਨਕ ਵਾਲਾ ਦੱਸਿਆ ਨਸ਼ਾ ਨਹੀਂ ਕਰਦੇ, ਪਰ ਭਰਾਵੋ ਭੈਣੋ, ਜੇ ਗੁਰੂ ਨਾਨਕ ਦਾ ਦੱਸਿਆ ਨਸ਼ਾ ਕਰੀਏ ਫਿਰ ਤੇ ਤੱਤੀ ਤਵੀ ਤੇ ਵੀ ਬਹਿ ਜਾਂਗੇ ਤਾਂ ਵੀ ਹੱਸਦੇ ਰਹਾਂਗੇ।
ਤੱਤੀ ਤਵੀ ਤੇ ਵੀ ਬਹਿ ਜਾਂਗੇ ਤਾਂ ਵੀ ਹੱਸਾਂਗੇ ਭਾਈ, ਜੇ ਗੁਰੂ ਨਾਨਕ ਦਾ ਦੱਸਿਆ ਹੋਇਆ ਨਸ਼ਾ ਕਰ ਲਈਏ। ਜਿਹੜਾ ਗੁਰੂ ਨਾਨਕ ਸਾਹਿਬ ਨੇ ਸ਼ਰਾਬ ਦੱਸੀ ਹੈ, ਜੇ ਇਹ ਪੀਏ, ਪਰ ਇੱਧਰ ਨੂੰ ਕੋਈ ਮੂੰਹ ਨਹੀਂ ਕਰੇਗਾ, ਕੋਈ ਵੇਖਦਾ ਵੀ ਨਹੀਂ, ਗੱਲ ਹੀ ਨਹੀਂ ਸੁਣਦਾ ਕੋਈ। ਜੇ ਕਿਸੇ ਨੂੰ ਕਹੋ ਬਈ ਆਪਣੇ ਮਨ ਨੂੰ ਕੰਟਰੋਲ ਕਰ, ਐਦਾਂ ਆਪਣੇ ਆਪ ਨੂੰ ਮਨ ਨੂੰ ਜੋੜ, ਮਨ ਨਸ਼ੇ 'ਚ ਰਵੇ, ਹਰ ਵੇਲੇ ਲੋਨ 'ਚ ਰਵੇ, ਦੁਖੀ ਹੋਈ ਜਾਣਾ ਅਸੀਂ ਸਾਰਿਆਂ ਨੇ। ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਓ, ਬੜੇ ਦੁਖੀ ਆ ਜੀ, ਬੜੀ ਜਿੰਦ ਔਖੀ ਹੈ ਜੀ, ਬੜੇ ਤੰਗ ਆ ਜੀ। ਤੇ ਜੇ ਕਹੋ ਵੀ ਏਦਾਂ ਗਿਆਨ ਲਈਏ, ਸਮਝ ਲਈਏ, ਅੰਦਰਲਾ ਨਸ਼ਾ ਸਾਡੇ 'ਚ ਹੋਵੇ, ਕੋਈ ਨਹੀਂ ਕਰਕੇ ਰਾਜੀ ਨਹੀਂ ਕੋਈ, ਬਾਹਰੋਂ ਬਾਹਰੋਂ ਬਸ ਖੁਸ਼ ਹੋ ਜਾਈਏ। ਕੋਈ ਕਿਰਪਾ ਕਰੋ, ਮੈਨੂੰ ਗੱਲ ਕਰਨਗੇ, ਬਾ ਬਾਬਾ ਜੀ ਤੁਸੀਂ ਆਹ ਗੱਲਾਂ ਨਾ ਸਾਨੂੰ ਦੱਸੋ ਵੀ ਗਿਆਨ ਲਓ ਤੇ ਅਕਲ ਲਓ ਤੇ ਆਹ ਕਰੋ ਤੇ ਆਹ ਕਰੋ, ਬਾ ਮੁੰਡੇ ਦਾ ਵੀਜ਼ਾ ਲੱਗੇ, ਬਾ ਗੱਲ ਇੰਨੀ ਆ, ਹੋਰ ਕੋਈ ਗੱਲ ਨਹੀਂ। ਏਦਾਂ ਹੀ ਕਹਿੰਦੇ ਨੇ, ਬਾ ਗੱਲ ਹੈਗੀ ਮੁੰਡੇ ਦਾ ਵੀਜ਼ਾ ਲੱਗੇ, ਸਾਨੂੰ ਨਹੀਂ ਬਹੁਤੀਆਂ ਗਿਆਨ ਦੀਆਂ ਗੱਲਾਂ ਦੀ ਲੋੜ। ਤੇ ਜੇ ਉਹਨੂੰ ਪੁੱਛੇ ਵੀ ਚੱਲ ਠੀਕ ਹੈ, ਤੂੰ ਗਿਆਨ ਨਾ ਲੈ, ਅਕਲ ਨਾ ਲੈ, ਵੀਜ਼ਾ ਲੱਗ ਜਾਏਗਾ, ਲੱਗ ਗਿਆ, ਹੁਣ ਖੁਸ਼ ਹੋ ਗਿਆ, ਫੇਰ ਫੇਰ ਤੂੰ ਰੋਣਾ ਆ ਕੇ, ਹੁਣ ਕੀ ਹੋ ਗਿਆ, ਫੇਰ ਰੋਈ ਜਾਂਦਾ, ਕੀ ਹੋ ਗਿਆ, ਹੁਣ ਬਾਬਾ ਜੀ ਕੋਈ ਕਿਰਪਾ ਹੋਵੇ ਮੁੰਡਾ ਪੱਕਾ ਹੋ ਜਾਏ ਸਾਡਾ। ਚਲੋ ਪੱਕਾ ਹੋ ਗਿਆ, ਹੋ ਗਿਆ ਪੱਕਾ, ਹੁਣ ਹੁਣ ਖੁਸ਼ ਹੋ ਗਿਆ ਤੂੰ, ਹੁਣ ਖੁਸ਼ ਹੈ। ਫਿਰ ਅਗਲਾ ਸਵਾਲ ਕਰਨਗੇ, ਨਹੀਂ ਜੀ ਹੁਣ ਆਵੇ ਕੋਈ ਰਿਸ਼ਤਾ ਰੁਸ਼ਤਾ ਕਰੀਏ, ਕੋਈ ਚੰਗੀ ਲੜਕੀ ਲੱਭੇ, ਹੁਣ ਇਹ ਕਿਰਪਾ ਹੋਵੇ। ਚਲੋ ਆ ਗਿਆ, ਰਿਸ਼ਤਾ ਵੀ ਲੱਭ ਗਿਆ, ਵਿਆਹ ਵੀ ਹੋ ਗਿਆ, ਹੁਣ ਖੁਸ਼ ਹੈ। ਇਹਦੇ ਰੋਟੀਆਂ ਨਹੀਂ ਖਵਾਉਂਦੀ ਕੋਈ, ਸਾਡੀ ਸੇਵਾ ਨਹੀਂ ਕਰਦੀ, ਸਾਡੀ ਗੱਲ ਨਹੀਂ ਸੁਣਦੀ, ਅਸੀਂ ਤੇ ਤੂੰ ਤੇ ਦੁਖੀ ਹੀ ਰਹਿਣਾ। ਫਿਰ ਫੇਰ ਵੀ ਸ਼ਾਂਤ ਤੇ ਫੇਰ ਨਾ ਹੋਇਆ, ਦੁਖੀ ਤੇ ਪਹਿਲਾਂ ਵੀ ਸੀ, ਦੁਖੀ ਹੁਣ ਵੀ ਹੈ। ਜਿਹੜੇ ਬੰਦੇ ਨੇ ਦੁਖੀ ਰਹਿਣਾ ਉਹਨੇ ਦੁਖੀ ਹੀ ਰਹਿਣਾ, ਭਾਵੇਂ ਸਾਰਾ ਟੱਬਰ ਅਮਰੀਕਾ ਅੱਪੜ ਜਾਏ। ਤੇ ਜਿਹਨੇ ਸੁਖੀ ਰਹਿਣਾ ਹੈ ਉਹਨੇ ਬਦਨਪੁਰ 'ਚ ਰਹਿ ਕੇ ਵੀ ਖੁਸ਼ ਰਹਿ ਲੈਣਾ ਭਾਈ। ਜਿਹੜੇ ਬੰਦੇ ਨੂੰ ਅਕਲ ਹੈ, ਜਿਹੜੇ ਬੰਦੇ ਨੂੰ ਸਮਝ ਹੈ, ਉਹਨੇ ਟੈਲ ਬਾਲੇ ਵਾਲੇ ਨਾਲ ਵੀ ਗੁਜ਼ਾਰਾ ਕਰ ਲੈਣਾ ਤੇ ਖੁਸ਼ ਰਹਿ ਲੈਣਾ। ਜਿਹਨੂੰ ਨਹੀਂ ਸਮਝ ਆਈ, ਸਾਰਾ ਟੱਬਰ ਭਾਵੇਂ ਤੁਰ ਜੇ ਨਾਲ, ਕੋਈ ਫਰਕ ਨਹੀਂ ਪੈਣ ਲੱਗਾ। ਚੰਗੀ ਗੱਲ ਹੈ ਅਮਰੀਕਾ ਜਾਓ, ਚੰਗੀ ਗੱਲ ਹੈ ਕੈਨੇਡਾ ਜਾਓ, ਪਰ ਜਿੰਨਾ ਚਿਰ ਆਪਣੇ ਅੰਦਰ ਨਹੀਂ ਨਾ ਜਾਂਦੇ ਓਨਾ ਚਿਰ ਗੱਲ ਨਹੀਂ ਬਣਨ ਲੱਗੀ। ਆਪਣੇ ਮਾਈਂਡ ਨੂੰ ਕੰਟਰੋਲ ਕਿਵੇਂ ਕਰਨਾ ਹੈ, ਮਨ ਨੂੰ ਕਿਵੇਂ ਸਮਝਣਾ ਹੈ, ਓਨਾ ਚਿਰ ਗੱਲ ਨਹੀਂ ਬਣਦੀ। ਬੰਦਾ ਸਾਰੀ ਦੁਨੀਆ ਤੇ ਫਿਰ ਫਿਰ ਕੇ ਫਿਰ ਫਿਰ ਕੇ ਭੱਜ ਭੱਜ ਕੇ ਮੁੜ ਕੇ ਕਹਿੰਦਾ ਅੰਦਰ ਬੈਠੀਏ। ਆਪਾਂ ਅਮਰੀਕਾ ਕੈਨੇਡਾ ਜਾਂਦੇ ਆ ਨਾ, ਵੇਖੋ ਅਮਰੀਕਾ ਦੇ ਬੜੇ ਗੋਰੇ ਭਾਰਤ ਵਿੱਚ ਆਉਂਦੇ ਆ, ਅਮਰੀਕਾ ਦੇ ਬੜੇ ਗੋਰੇ ਆ ਜਿਹੜੇ ਭਾਰਤ ਆਉਂਦੇ ਆ। ਕੋਈ ਗੰਗਾ 'ਚ ਨਹਾ ਰਿਹਾ ਹੈ, ਕੋਈ ਕੈਲਾਸ਼ ਪਰਬਤ ਦੀ ਯਾਤਰਾ ਕਰ ਰਿਹਾ ਹੈ, ਕੋਈ ਗੋਰੇ ਦਰਬਾਰ ਸਾਹਿਬ ਜਾ ਰਹੇ ਨੇ।
ਕੋਈ ਗੋਰੇ ਵਾਰਾਣਸੀ ਫਿਰ ਰਹੇ ਨੇ, ਕੋਈ ਗੰਗਾ ਚ ਨਹਾਉਣ, ਕੋਈ ਕਿਤੇ, ਕੋਈ ਕਿਤੇ, ਗੋਰੇ ਵੀ ਆਉਂਦੇ ਇੱਥੇ। ਮਨ ਸ਼ਾਂਤ ਨਹੀਂ। ਸਭ ਤੋਂ ਵੱਡੀ ਜਿਹੜੀ ਅੱਜ ਦੀ ਲੋੜ ਹੈ ਉਹ ਮਨ ਦੀ ਸ਼ਾਂਤੀ ਹੈ, ਮਨ ਦਾ ਸੁੱਖ ਹੈ, ਮਨ ਦਾ ਟਿਕਾਅ ਹੈ। ਮਨ ਟਿਕੇ। ਤੇ ਸਾਡੇ ਬਾਬਾ ਜੀ ਨੇ ਸਾਨੂੰ ਮਨ ਟਿਕਾਉਣ ਦਾ ਤਰੀਕਾ ਦੱਸਿਆ। ਸਾਨੂੰ ਉਹ ਨਸ਼ਾ ਦਿੱਤਾ ਜਿਹਦੇ ਨਾਲ ਮਨ ਕਾਇਮ ਰਵੇ, ਮਨ ਖੁਸ਼ ਰਵੇ, ਮਨ ਆਨੰਦ ਚ ਰਵੇ, ਮਨ ਲੋਰ ਚ ਰਵੇ, ਮਨ ਮਸਤ ਰਵੇ। ਨਹੀਂ ਤੇ ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ, ਕਲਪਦਾ ਬਥੇਰਾ ਫਿਰ ਵੀ ਰਹਿੰਦੀਆਂ ਅਧੂਰੀਆਂ। ਸਾਈਕਲ ਵਾਲਾ ਕਹਿੰਦਾ ਮੇਰੇ ਮੇਰੇ ਕੋਲ ਸੋਹਣੀ ਕਾਰ ਹੋਵੇ, ਕਾਰ ਵਾਲਾ ਕਹਿੰਦਾ ਮੇਰੀ ਹਵਾ 'ਚ ਉਡਾਰ ਹੋਵੇ, ਵੇਖਦਾ ਜਹਾਜ਼ ਨੂੰ ਤੇ ਵੱਟਦਾ ਘੂਰੀਆਂ। ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ। ਰੱਜਿਆ ਕਿਹੜਾ ਵੇਖਿਆ ਤੁਸੀਂ? ਭੁੱਖਾ ਹੀ ਰਹਿੰਦਾ। ਇੱਥੋਂ ਦੌੜ ਲੱਗੀ ਹੈ ਛੇਤੀ ਅਮਰੀਕਾ ਜਾਈਏ, ਅਮਰੀਕਾ। ਮੈਂ ਨਾ ਪਿੱਛੇ ਜੇ ਦੱਸਿਆ ਵੀ ਸੀ, ਸਾਡਾ ਵੀ ਇੱਕ ਗੁਰਦੁਆਰਾ ਉੱਥੇ ਅਮਰੀਕਾ 'ਚ, ਤੇ ਮੈਂ ਉੱਥੇ ਗਿਆ ਹੋਇਆ ਸਾਂ। ਤੇ ਇੱਥੋਂ ਇੱਕ ਬੰਦਾ ਬੜੇ ਸਾਲਾਂ ਤੋਂ ਮੈਨੂੰ ਜਾਣਦਾ ਸੀ, ਮੈਂ ਮੈਂ ਅਮਰੀਕਾ ਜਾਣਾ, ਮੈਂ ਅਮਰੀਕਾ ਜਾਣਾ। ਮੈਂ ਉਹਨੂੰ ਕਿਹਾ ਕਰਾਂ ਖਲੋ ਜਾ ਜੇ, ਤੁਰ ਗਿਆ। ਉੱਥੇ ਗੁਰਦੁਆਰੇ ਕੈਂਪ ਤੋਂ ਉਹਨੂੰ ਛੱਡਿਆ, ਉੱਥੇ ਫੜ ਲੈਂਦੇ ਨਾ ਕੈਂਪ 'ਚ, ਅਮਰੀਕਾ ਬਾਰਡਰ ਦੇ ਉੱਤੇ ਕੈਂਪ 'ਚ ਫੜ ਲਿਆ ਤੇ ਉਹਨੂੰ ਛੱਡਿਆ। ਸਿੱਧਾ ਹੀ ਪਰਮੇ ਸਾਡੇ ਗੁਰਦੁਆਰੇ ਆ ਗਿਆ। ਮੱਥਾ ਗੁਰੂ ਸਾਹਿਬ ਨੂੰ ਟੇਕਿਆ, ਰੋਟੀ ਪਾਣੀ ਖਾਧਾ। ਕਈਆਂ ਦਿਨਾਂ ਪਿੱਛੋਂ ਕਹਿੰਦਾ ਮੈਨੂੰ ਅੱਜ ਰੋਟੀ ਮਿਲੀ ਹੈ। ਮੈਂ ਕਿਹਾ ਚੱਲ ਚੰਗਾ, ਆ ਜਾ, ਬਹਿ ਬਹਿ ਗਿਆ। ਮੈਂ ਕਿਹਾ ਫਿਰ ਹੁਣ ਕੀ ਕਰਨਾ ਹੈ? ਕਹਿੰਦਾ ਬਾਹ ਜੀ ਪੱਕੇ ਹੋ ਕੇ ਇੰਡੀਆ ਜਾਣਾ। ਸਿੱਧਾ ਹੀ ਸਵਾਲ ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਹੁਣ ਫਿਰ ਕੀ ਕਰਨਾ ਹੈ? ਬਾਹ ਜੀ ਪੱਕੇ ਹੋ ਜਾਈਏ ਤੇ ਇੰਡੀਆ ਚੱਲੀਏ। ਅਜੇ ਅੱਪੜਿਆ ਹੀ ਸੀ, ਉਸੇ ਦਿਨ ਦੀ ਗੱਲ ਹੈ। ਇੱਥੋਂ ਵਾਲੇ ਕਹਿੰਦੇ ਫਟਾਫਟ ਅਮਰੀਕਾ ਚੱਲੀਏ, ਅਮਰੀਕਾ ਵਾਲੇ ਕਹਿੰਦੇ ਫਟਾਫਟ ਇੰਡੀਆ ਚੱਲੀਏ। ਸਾਡੇ ਕੱਲ ਤਿੰਨ ਸਿੰਘ ਗਏ ਅਮਰੀਕਾ ਸਾਡੇ ਜਥੇ ਦੇ, ਉਹਨਾਂ ਦਾ ਵੀਜ਼ਾ ਲੱਗਾ, ਉਹ ਕੱਲ ਗਏ। ਤੇ ਅੱਜ ਸਵੇਰੇ ਸਵੇਰੇ ਮੈਂ ਉੱਥੇ ਉੱਠੇ ਹੋਣਗੇ, ਪਹਿਲੀ ਵਾਰੀ ਅਮਰੀਕਾ ਗਏ। ਮੈਂ ਫੋਨ ਕੀਤਾ, ਮੈਂ ਕਿਹਾ ਕਿਵੇਂ ਐ? ਕਹਿੰਦੇ ਬੜਾ ਮਿਸ ਕਰਦੇ ਆ। ਮੈਂ ਕੀ? ਕਹਿੰਦੇ ਇੱਥੇ ਮੁੰਡਾ ਚਾਹ ਸਵੇਰੇ ਹੀ ਲੈ ਆਉਂਦਾ ਸੀ ਬਣਾ ਕੇ, ਕਹਿੰਦਾ ਹੁਣ ਆਪ ਹੀ ਬਣਾਉਣੀ ਬਣਾਉਣੀ ਪੈਣੀ। ਕੱਲ ਗਏ ਐ। ਮੈਂ ਕਿਹਾ ਪੁੱਤਰ ਅਜੇ ਤੇ ਪਹਿਲਾ ਦਿਨ ਹੈ, ਅਜੇ ਠਹਿਰ ਜੋ ਥੋੜਾ ਜਿਹਾ, ਫੇਰ ਪਤਾ ਲੱਗਣਾ ਵੀ ਕਿਸ ਭਾਅ। ਇਹ ਤੇ ਮਾਂ ਦੀਆਂ ਹੱਥਾਂ ਦੀਆਂ ਰੋਟੀਆਂ ਨੇੜੇ ਨਹੀਂ ਚੇਤਾ ਆਉਂਦੀਆਂ, ਜਦੋਂ ਦੂਰ ਜਾਓਗੇ ਫੇਰ ਪਤਾ ਲੱਗਦਾ ਵੀ ਮਾਂ ਦੀ ਰੋਟੀ ਹੱਥ ਦੀ ਕੀਮਤ ਕੀ, ਮਾਂ ਦੇ ਹੱਥਾਂ ਦੀ ਰੋਟੀ ਦਾ ਕੀਮਤ ਕੀ ਹੈ, ਫੇਰ ਪਤਾ ਲੱਗਣਾ ਹੈ।
ਇਹ ਤੇ ਗੱਲ ਪੱਕੀ ਹੈ, ਇੰਡੀਆ ਵਾਲਿਆਂ ਨੂੰ ਅਮਰੀਕਾ ਵੱਡਾ ਲੱਗਦਾ, ਅਮਰੀਕਾ ਵਾਲਿਆਂ ਨੂੰ ਇੰਡੀਆ ਵੱਡਾ ਲੱਗਦਾ। ਜਿਹੜੀ ਚੀਜ਼ ਦੂਰ ਹੁੰਦੀ ਹੈ, ਵੈਲਿਊ ਹੀ ਉਹਦੀ ਹੈ। ਜਿਹੜੀ ਕੋਲ ਹੋਵੇ ਉਹਦੀ ਕਦਰ ਨਹੀਂ ਹੁੰਦੀ। ਜਿਹੜੀ ਚੀਜ਼ ਤੁਹਾਡੇ ਕੋਲ ਹੈ ਉਹਦੀ ਕਦਰ ਨਹੀਂ, ਜਿਹੜੀ ਦੂਰ ਹੈ ਉਹਦੀ ਕੀਮਤ ਹੈ। ਹਰ ਇੱਕ ਨੂੰ ਹੁੰਦੀ ਹੈ। ਸਾਰਿਆਂ ਨੂੰ ਬਚਪਨ ਯਾਦ ਆਉਂਦਾ ਹੈ, ਕਿਉਂਕਿ ਬਚਪਨ ਹੁਣ ਸਾਡੇ ਕੋਲ ਨਹੀਂ, ਸਾਡੇ ਕੋਲ ਜਵਾਨੀ ਹੈ ਜਾਂ ਬੁਢੇਪਾ ਹੈ। ਜਿਹੜੀ ਚੀਜ਼ ਦੂਰ ਚਲੇ ਜਾਂਦੀ ਹੈ ਉਹਦੀ ਬੜੀ ਕੀਮਤ ਹੁੰਦੀ ਹੈ। ਮੈਂ ਪਿੱਛੇ ਜੇ ਵੀ ਇਹ ਗੱਲ ਕਈ ਵਾਰੀ ਕੀਤੀ ਹੈ।